ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸ਼ੇਰ ਖਾਂ ਦੇ ਵਿੱਚ। ਸ਼ੇਰ ਖਾਂ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਕੰਮ ਆ, ਪਸ਼ੂ ਇਸ ਘਰ ਦੇ ਵਿੱਚੋਂ ਆਉਂਦੇ ਤੇ ਜਾਂਦੇ ਰਹਿੰਦੇ ਆ, ਤੇ ਉਹਨਾਂ ਜਾਨਵਰਾਂ ਦੇ ਵਿੱਚੋਂ ਆਉਣ ਜਾਣ ਦੇ ਰਾਹੀਂ ਇੱਕ ਮੈਂਹ ਹੋਰ ਆਈ ਆ, ਦਰਸ਼ਨੀ ਚੀਜ਼ ਆ ਮਿੱਤਰੋ, ਬਾ ਕਮਾਲ ਮੈਂਹ ਦੇ ਦਰਸ਼ਨ ਕਰਵਾਉਣ ਲੱਗਾ ਤੁਹਾਨੂੰ। ਕੱਦ ਵੱਲੋਂ, ਮਤਲਬ ਵਜ਼ਨ ਵੱਲੋਂ ਤੇ ਕਿਰ ਕਿਆ ਬਾਤ ਆ, ਤੇ ਲੇਵੇ ਦੀ ਬਰੀਕੀ ਵਾਲੇ ਪਾਖੇ ਗਏ ਤੇ ਜਦੋਂ ਤੁਸੀਂ ਉਹਦੇ ਲੇਵੇ ਦਾ ਦੁੱਧ ਦਾ ਰਿਕਾਰਡ ਸੁਣਿਆ ਤੇ ਤੁਸੀਂ ਤਾਂ ਵੀ ਕਹਿਣਾ ਵੀ ਵਾਕਿਆ ਹੀ ਮੈਂਹ ਦਿੰਦੀ ਹੋਊਗੀ। ਹਜੇ ਮੈਂਹ ਨੇ ਜੀ ਨਹੀਂ ਲਾਇਆ, ਇਹ ਸੋਚ ਲਓ ਵੀ ਸੌ ਦੇ ਵਿੱਚੋਂ ਤੀਹ ਪੈਸੇ ਜਿੰਨੀ ਮੈਂਹ ਹੁਣ ਦਿੰਦੀ ਆ, ਤਾਂ ਤੀਹ ਪੈਸੇ ਟੁੱਟੀ ਹੋਈ ਆ, ਚਾਲੀ ਪੈਸੇ, ਕਿਉਂਕਿ ਮੈਂਹ ਨੇ ਉਪਰਾ ਬਹੁਤ ਕੀਤਾ ਹੋਇਆ। ਕਰਦੇ ਆਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁੱਖੇ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ ਠਾਕ ਸਾਰੇ।
ਸਿਹਤਾਂ ਜੀ ਠੀਕ ਆ? ਸੁੱਖੇ ਬਾਈ, ਫਿਰ ਮੈਂਹ ਕਿੰਨਵਾਂ ਸੂਆ ਸੂੰਦੀ ਆ ਬ੍ਰਦਰ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਸੁੱਖੇ ਬਾਈ ਹਜੇ?
ਯਾਰ ਉਹ ਘਰ ਦੇ ਕਹਿਣ ਦੇ ਮੁਤਾਬਕ ਤੇ ਹੁੰਦੇ ਸੀ ਬਾਈ ਤੇਈ ਤਰੀਕ ਦਿਨ ਪੂਰੇ, ਤੇ ਉਧਰ ਕੇ ਪਹਿਲਾਂ ਵੀ ਸੂ ਸਕਦੀ।
ਠੀਕ ਆ, ਮਤਲਬ ਬਾਈ ਤੇਈ ਤਰੀਕ ਨੂੰ ਦਿਨ ਪੂਰੇ, ਅੱਜ ਆਪਾਂ ਬਾਰਾਂ ਤਰੀਕ ਨੂੰ ਵੀਡੀਓ ਬਣਾ ਰਹੇ, ਦਸ ਦਿਨ ਪਏ ਆ ਹਜੇ, ਹਨਾ?
ਹਾਂ ਹਾਂਜੀ ਹਾਂਜੀ।
ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ?
ਵੀਹ ਕਿਲੋ ਦੀ ਗਾਰੰਟੀ ਉਹਨਾਂ ਦੀ।
ਵੀਹ ਕਿਲੋ ਦੁੱਧ ਦੀ ਗਾਰੰਟੀ ਆ।
ਹਾਂ ਹਾਂਜੀ।
ਤੇ ਬਾਈ ਇਹਦਾ ਟੀਕੇ ਟੂਕੇ ਦਾ ਕੁਝ ਪਤਾ ਹੈ ਇਹਦੇ ਬਾਰੇ ਜਾਂ ਇਹਦੇ ਲੱਗੇ ਬਾਰੇ?
ਟੀ ਟੀਕੇ ਦਾ ਸਾਰਾ ਕੁਝ ਪੁੱਛ ਕੇ ਦੱਸਦਾ ਕਿਹੜੇ ਦੀ ਆਪ ਆ, ਯਾਨੀ ਕਿ ਸਾਨੂੰ ਇੰਨਾ ਖਿਆਲ ਨਹੀਂ ਰਿਹਾ।
ਮਤਲਬ ਕਨਫਰਮ ਕਰ ਲਾਂਗੇ ਆਪਾਂ।
ਹਾਂ, ਬੰਦਾ ਨਾ ਪਾ ਜਿਹੜੇ ਮਾਲਕ ਸੀਗਾ ਉਹ ਪਾਸੇ ਗਿਆ ਹੈ ਕਿਤੇ ਬਾਹਰ, ਤੇ ਮੁੰਡੇ ਨਾਲ ਸੌਦਾ ਹੋਇਆ ਸੀ ਫੋਨ ਤੇ।
ਠੀਕ ਹੈ, ਠੀਕ ਆ, ਠੀਕ ਆ, ਠੀਕ ਆ ਬਾਈ। ਤੇ ਬਾਈ ਰੇਟ ਕੀ ਰਹੂਗਾ ਇਹਦਾ ਫਿਰ?
ਇਹਦਾ ਦੋ ਦਸ ਮੰਗਦੇ ਆ ਜੀ, ਦੋ ਦਸ।
ਹਾਂਜੀ, ਦੋ ਲੱਖ ਰੁਪਏ ਮਾਨਤਾਨ ਇਹਦੇ ਵਿੱਚੋਂ ਬਾਈ?
ਨਹੀਂ, ਦੋ ਲੱਖ ਦਸ ਹਜ਼ਾਰ ਰੁਪਇਆ ਜੀ, ਦਸ ਹਜ਼ਾਰ ਰੁਪਇਆ।
ਦੋ ਲੱਖ ਦੋ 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 ਲੱਖ ਦਸ ਹਜ਼ਾਰ ਰੁਪਈਆ ਮਾਨਤਾਨ ਇਹਦੇ ਵਿੱਚੋਂ ਬਾਈ।
ਹਾਂਜੀ, ਕਰ ਦਾਂਗੇ ਜੀ ਖੁੱਲ੍ਹਾ ਹੀ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਮੈਂਹ ਸੂੰਦੀ ਆ, ਸੂਣ ਦੇ ਵਿੱਚ ਦਿਨ ਹਜੇ ਕਰਮ ਵਾਲੀ ਦਸ ਕੱਢਦੀ ਵੀ, ਮੈਂ ਕਹਿੰਦਾ ਗਿਣਤੀ ਮੁਤਾਬਕ ਕਹਿੰਦੇ ਦਸ ਦਿਨ ਪਏ ਆ। ਲੇਵੇ ਵੱਲੋਂ ਮੈਂਹ ਬਹੁਤ ਜ਼ਬਰਦਸਤ ਤਿਆਰ ਹੋਈ ਹੋਈ ਹੈ ਕਰਮ ਵਾਲੀ, ਜੋ ਤੁਰੂਗੀ ਤੁਹਾਨੂੰ ਇਹਦਾ ਜਿਹੜਾ ਢਾਂਚਾ ਵਾ, ਇਹਦੀ ਜਿਹੜੀ ਮਜ਼ਬੂਤੀ ਆ, ਇਹਦਾ ਜਿਹੜਾ ਬਣਤਰ ਆ, ਉਹ ਸਾਰੀ ਤੁਹਾਨੂੰ ਅਗਵਾਈ ਭਰ ਜੂਗੀ ਕਰਮਾਂ ਵਾਲੀ ਦੇ ਵੀ ਕੀ ਕਹਿੰਦੀ ਆ ਇਹ। ਹਜੇ ਲੇਵਾ ਇਹਨੇ ਜਿਹੜਾ ਮਿੱਤਰੋ ਪੂਰਾ ਰਿਕਾਰਡ ਤੋੜ ਬਣਾਉਣਾ ਵੀ ਆ, ਤੇ ਬਾਕੀ ਹੁਣ ਵੀ ਬਣਾਈ ਬਹੁਤ ਸੋਹਣਾ ਫਿਰਦੇ। ਪਿੱਛਾ ਵੇਖੋ ਮੈਂਹ ਦਾ ਕਿੱਡਾ ਜ਼ਬਰਦਸਤ ਆ ਯਾਰ, ਪੂਰੇ ਭਾਰੇ ਪਿੱਛੇ ਦੇ ਵਿੱਚ ਮੱਝ ਆ। ਕਹਿਣ ਤੋਂ ਭਾਵੇਂ ਆ ਵੀ ਮੰਨ ਲਓ ਘਰ ਘਰ ਨਹੀਂ ਏਡੀਆਂ ਮਹੀਆਂ ਤਿਆਰ ਹੋ ਜਾਂਦੀਆਂ, ਜਾਂ ਘਰ ਘਰ ਨਹੀਂ ਏਡੀ ਮੈਂਹ ਪਾਲੀ ਸਾਂਭੀ ਜਾਂਦੀ, ਸੌਖੀਆਂ ਨਹੀਂ ਹੁੰਦੀਆਂ, ਕਿਉਂਕਿ ਰਿਕਾਰਡ ਵਾਲੀਆਂ ਮਹੀਆਂ ਨੂੰ ਹੀ ਪੱਠੇ ਪਾਏ ਜਾਂਦੇ ਆ। ਤੇ ਇਹ ਮੈਂਹ ਦੇ ਗਵਾਹੀ, ਇਹਦਾ ਬਾਡੀ ਸਟਰਕਚਰ, ਇਹਦਾ ਪਿੱਛਾ ਭਰਦਾ ਵੀ ਵਾਕਿਆ ਹੀ ਮੈਂਹ ਨੇ ਦੁੱਧ ਦਿੱਤਾ ਹੋਊਗਾ ਘੱਟੋ ਘੱਟ ਵੀ ਜੇ ਤੁਸੀਂ ਇਹਦੀ ਚੜਾਈ ਵੇਹਣੇ ਆ ਨਾ ਮਿੱਤਰੋ, ਤੇ ਸਵਾ ਦੋ ਫੁੱਟ ਦੇ ਕਰੀਬ ਇਹਦੀ ਚੜਾ ਚੜਾਈ ਚੜਾਈ ਹੋਊਗੀ ਮੈਂਹ ਦੀ ਜਿਹੜੀ ਆਸੇ ਪਾਸੇ ਹੋਊਗੀ। ਇੱਥੇ ਜੇ ਮਿਣਿਆ ਤਾਂ ਮੈਂ ਨਹੀਂ ਫੀਤਾ ਲਾ ਕੇ, ਪਰ ਮੰਨ ਲਓ ਵੀ ਮੇਰਾ ਆਈਡੀਆ ਕਹਿੰਦਾ ਗੈਪ ਥਣਾਂ ਦੇ ਵਿੱਚ ਲੇਵਾ ਲੇਵਾ ਵਿਖਾਈ ਪੁੱਤ ਇੱਕ ਵਾਰੀ ਨਜ਼ਦੀਕ ਤੋਂ ਕਰਕੇ ਵੇਖੋ ਕਿੰਨਾ ਚੌੜਾ ਲੇਵਾ, ਤੁਸੀਂ ਆਪ ਵੀ ਦੇਖ ਸਕਦੇ ਆ ਮਿੱਤਰੋ।
ਇੱਕ ਮਿੰਟ ਬੰਨ ਕੇ ਮੜੀ ਕਾਹਲੀ ਪੈਂਦੀ ਹੈ।
ਲੈ ਵੀ ਬੰਨ ਦੇ ਇੱਕ ਵਾਰੀ ਬਾਈ, ਹੁਣ ਵਿਖਾਓ ਇਹਦਾ ਲੇਵਾ ਬਾਈ। ਵੇਖੋ ਤੁਸੀਂ ਥੱਲੋਂ ਕਿੱਡੀ ਜ਼ਬਰਦਸਤ ਤਿਆਰ ਆ। ਇਹ ਵੇਖ ਲਓ ਵੀ ਗਿੱਠ ਵਾਂਗੂ ਪੁੱਤ, ਗਿੱਠ ਲਾ ਦੀ ਮਾੜੀ ਜੀ ਨਾਲ ਇੱਕ ਵਾਰੀ। ਇਹਦਾ ਲੇਵੇ ਦੇ ਵਿੱਚ ਨਾ ਜਿਹੜਾ ਢਾਂਚਾ ਵਾ, ਮਜ਼ਬੂਤੀ ਆ, ਵੇਖ ਲਓ ਤੁਸੀਂ, ਗਿੱਠ ਵਾਂਗੂ ਚੌੜਾ ਲੇਵਾ ਇਹਦਾ ਕਰਮ ਵਾਲੀ ਦਾ। ਤੇ ਹਜੇ ਇਹਨੇ ਲੱਤਾਂ ਖੋਲ ਕੇ ਜਦੋਂ ਇਹ ਮੰਨ ਲਾ ਪੂਰੀ ਐਨ ਮਜ਼ਬੂਤੀ ਦੇ ਵਿੱਚ ਲੇਵੇ ਦੇ ਵਿੱਚ ਭਰ ਗਈ ਵੀ ਫਿਰ ਇਹਦੇ ਤੋਂ ਤੁਰਿਆ ਨਹੀਂ ਜਾਣਾ। ਕਹਿਣ ਤੋਂ ਭਾਵੇਂ ਵੀ ਭਲਵਾਨਾਂ ਵਾਂਗੂ ਸ਼ੋਰ ਪਾਉਣਾ ਇਹਦੇ ਲੇਵੇ ਨੇ, ਕਰਮ ਵਾਲੀ ਦੇ ਨੇ। ਰਿਕਾਰਡ ਤੋੜ ਮੈਂ ਦਾ ਬਾਡੀ ਸਟਰਕਚਰ ਆ। ਦੋ ਲੱਖ ਦਸ ਹਜ਼ਾਰ ਰੁਪਈਆ ਰੇਟ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਣਾ ਵਾ। ਤੇ ਗੱਲਬਾਤ ਲਈ ਨੰਬਰ ਆਪਾਂ ਲੈ ਲੈਣੇ। ਨੰਬਰ ਦਈ ਵੀਰੇ।
ਅਠਾਨਵੇਂ ਪੰਜ ਸੌ ਪਚਵੰਜਾ ਪਚਵੰਜਾ ਚਾਰ ਸੌ ਪੰਜ।
ਜੀ। ਇੱਕ ਵਾਰੀ ਹੋਰ ਆਉਣ ਦਿਓ ਜੀ।
ਅਠਾਨਵੇਂ ਪੰਜ ਸੌ ਪਚਵੰਜਾ ਪਚਵੰਜਾ ਚਾਰ ਸੌ ਪੰਜ।
ਜੀ। ਠੀਕ ਹੈ ਜੀ, ਇਸ ਨੰਬਰ ਤੇ ਮਿੱਤਰੋ ਤੁਸੀਂ ਕਰਨੀ ਆ ਬਾਈ ਨਾਲ ਗੱਲਬਾਤ। ਪਿੰਡ ਆ ਸ਼ੇਰ ਖਾਂ, ਜ਼ਿਲ੍ਹਾ ਵਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ।